ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਦੰਦੀਆਂ ਵੀ ਵਾਲੇ, ਆਹ ਦੇਖੋ, ਆਹ ਦੇਖ ਲਓ। ਚਲ ਇਹ ਆਪਾਂ ਨੂੰ ਦੰਦੀਆਂ ਵੱਢ ਕੇ ਤਾਂ ਵਿਚਾਰਾ ਦੇਖੋ ਯਾਰ। ਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਦੋਸਤੋ, ਆਪਣੇ ਨਾ ਆਹ ਬੁਲਬੁਲ, ਮਤਲਬ ਕਿ ਇਹਦੇ ਗਲ 'ਚ ਰੱਸੀ ਪਈ ਵੀ ਹੈਗੀ, ਇਹ ਰੱਸੀ ਲੈ ਕੇ ਜਾਂਦੀ ਹੂ ਕਿਸੇ ਪਾਸੇ। ਮਤਲਬ ਕਿ ਹੁਣ ਇਹਦਾ ਇਹ ਗਲ ਥੱਲੇ ਲਮਕ ਰਹੀ ਸੀ। ਉਧਰ ਆਪਣੇ ਕੁੱਤੇ ਰੱਖੇ ਹੋਏ ਨੇ, ਮੈਂ ਬਾਈ ਨੂੰ ਕਹਿਣਾ ਚਾਹੁੰਦਾ ਕੁੱਤੇ ਕੰਨੀ ਕਰਦੇ ਕੈਮਰਾ ਮਾੜਾ ਜਿਹਾ। ਕੁੱਤੇ ਰੱਖੇ ਹੋਏ ਸੀ, ਦੋਨਾਂ ਨੇ ਇੰਨਾ ਪ੍ਰਘਾਟ ਪਾਇਆ ਨਾ ਜਿਵੇਂ ਜਾਨਵਰ ਦੀ ਜਾਨ ਬਚਣੀ ਹੁੰਦੀ ਆ, ਤੇ ਜਿਵੇਂ ਜਾਨਵਰ ਦੀ ਜਾਨ ਬਚਣੀ, ਇੰਨਾ ਪ੍ਰਘਾਟ ਪਾਇਆ ਬਾਈ। ਅਸੀਂ ਅੰਦਰ ਬੈਠੇ ਸੀ, ਆ ਦੇਖ ਛੰਨੀ ਛੁੰਨੀ ਕਰਕੇ ਹਟੇ ਸੀ ਤੇ ਕੁਦਰਤ ਵੱਲੋਂ ਆ ਗਏ, ਉਹਦੀ ਅਸੀਂ ਆ ਗਏ। ਤੇ ਹੁਣ ਆਪਾਂ ਨਾ ਜਿਹੜੀ ਇਹ ਰੱਸੀ ਆ, ਪਹਿਲਾਂ ਇਹਨੂੰ ਆ ਲਓ, ਆ ਵੜਤੀ, ਹਜੇ ਤੇ ਗਲ 'ਚ ਰੱਸੀ ਪਾਈ ਪਿਆ। ਹੁਣ ਤਾਂ ਪੁੱਤ ਤੂੰ ਬਚ ਗਿਆ। ਹਾਂ ਹਾਂ, ਆ ਦੇਖੋ ਯਾਰ, ਹੁਣ ਇਹਨੂੰ ਆਪਾਂ ਬਚਾ ਕੇ ਸਾਹ ਲਵਾਂਗੇ ਤੇ ਬਾਬਾ ਸੁੱਖ ਰੱਖੇ, ਆਪਾਂ ਇਹਨੂੰ ਸੁੱਖ ਸ਼ਾਂਤੀ ਨਾਲ ਬਚਾ। ਜਿਹੜੀ ਇਹ ਰੱਸੀ ਆ, ਧਾਗਾ, ਜਿਹੜੀ ਆਪਾਂ ਬੋਰੀਆਂ ਨਹੀਂ ਖੋਲਦੇ ਹੁੰਦੇ, ਜਿਵੇਂ ਫੀਡ ਵਾਲੀਆਂ ਹੋ ਗਈਆਂ, ਕੋਈ ਦਾਣੇ ਵਾਲੀਆਂ ਹੋਈਆਂ, ਵੀ ਬਾਹਲੀ ਭੈੜੀ ਰੱਸੀ ਆ। ਹੁਣ ਇਹਦੇ ਗਲ 'ਚ ਆਏ ਪੂਰਾ ਸੂਤਿਆ ਪਿਆ ਗਲ। ਹੁਣ ਆਪਾਂ ਬਰੀਕੀ ਨਾਲ ਇਹਦਾ ਆਪਾਂ ਉਹ ਖੋਲਾਂਗੇ ਧਾ ਧਾਗਾ। ਉਹਨਾਂ ਟਾਈਮ ਮੈਂ ਵੀਡੀਓ ਬੰਦ ਕਰਦਾ ਤੇ ਜੇ ਹੋ ਸਕੇ ਮੈਂ ਵੀਡੀਓ ਵਿੱਚ ਦੀ ਚਲਾਉਂਗਾ, ਕਿਉਂਕਿ ਬੰਦੇ ਥੋੜੇ ਨੇ, ਕਿਉਂਕਿ ਧਾਗਾ ਨਾ ਬਾਹਲਾ ਲਿਪਟਿਆ ਪਿਆ ਵੀ ਦੋ ਬੰਦਿਆਂ ਦੀ ਤਾਂ ਲੋੜ ਪਊਗੀ। ਇੱਕ ਇਹ ਆ ਦੇਖੋ, ਦੰਦੀ ਵੀ ਥੋੜੀ ਥੋੜੀ ਭਰਦੀ ਆ ਵਿਚਾਰੀ, ਇਹ ਤਾਂ ਕੀ ਦੰਦੀ ਭਰ ਕੇ ਕਰੂਗੀ। ਆਹ ਦੇਖੋ, ਆਹ ਦੇ ਊਂ ਤਾਂ ਇਹ ਦੰਦੀ ਭਰ ਕੇ ਕੀ ਕਰੂਗੀ। ਤੇ ਆਪਾਂ ਇਹਦੀ ਅੱਜ ਜਾਨ ਬਚਾਉਣੀ ਆ, ਵਾਹਿਗੁਰੂ ਅੰਗ ਸੰਗ ਸਹਾਈ ਰਹੇ, ਜਾਨ ਬਚਾ ਕੇ ਸਾਹ ਲਵਾਂਗਾ ਮੈਂ। ਤੇ ਬਾਕੀ ਹੁਣ ਮਿਲਦੇ ਆਪਾਂ ਐਂਡ ਤੇ, ਦੇਖਦਾ ਮੈਂ, ਬਾਬਾ ਸੁੱਖ ਰੱਖੇ। ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਦੰਦੀਆਂ ਵੀ ਵਾਲੇ, ਆਹ ਦੇਖੋ, ਆਹ ਦੇਖ ਲਓ। ਚਲ ਇਹ ਆਪਾਂ ਨੂੰ ਦੰਦੀਆਂ ਵੱਢ ਕੇ ਤਾਂ ਵਿਚਾਰਾ ਦੇਖੋ ਯਾਰ, ਇਹਦੀ ਜਾਨ ਬਚ ਗਈ ਭੈਣੇ ਅੱਜ ਤੇਰੀ ਜਾਨ। ਚੱਲ ਛੋਟਾ ਯਾਰ, ਜਾਨਵਰਾਂ ਨੂੰ ਵੱਧ ਤੋਂ ਵੱਧ ਪਿਆਰ ਕਰਿਆ ਕਰੋ। ਆਹ ਦੇਖੋ, ਹੱਥ ਨਹੀਂ ਲਾਉਣ ਦਿੰਦੀ। ਆਹ ਬਾਈ ਜਾਨ ਬਚਾ ਲਈ ਆਪਾਂ ਯਾਰ, ਜਾਨ ਬਚ ਗਈ। ਆਹ ਦੇਖੋ ਬਾਈ, ਛੱਡਤੀ, ਉਹ ਉੱਡ ਗਈ, ਉਹ ਉੱਡ ਗਈ ਬਾਈ, ਉਹ ਬਹਿ ਗਈ, ਉਹ ਬਹਿ ਗਈ। ਦਿਖਾਉਣਾ ਮੈਂ ਤੁਹਾਨੂੰ ਕੈਮਰਾ ਨਜ਼ਦੀਕ ਕਰਕੇ। ਇਹ ਆਹ ਬਹਿ ਗਈ ਬਾਈ, ਆਹ ਬਹਿ ਗਈ। ਦੇਖੋ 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 ਬਾਈ, ਦੇਖੋ ਯਾਰ, ਪਰਮਾਤਮਾ ਨੇ ਅੱਜ ਤਾਂ ਬਹੁਤ ਸੋਹਣਾ ਕਾਰਜ ਆਪਣੇ ਹੱਥੋਂ ਕਰਾਇਆ। ਤੇ ਬਾਈ ਦੇਖੋ ਯਾਰ, ਨੱਚਦੀ ਫਿਰਦੀ ਆ ਹਨਾ। ਪਰਮਾਤਮਾ ਨੇ ਹਨਾ ਬਹੁਤ ਹੀ ਵਧੀਆ ਕਾਰਜ ਅੱਜ ਆਪਣੇ ਹੱਥੋਂ ਕਰਾਇਆ। ਬਹੁਤ ਖੁਸ਼ੀ ਹੈ ਯਾਰ ਮਨ ਨੂੰ ਹਨਾ ਵੀ ਅੱਜ ਮਤਲਬ ਕਿ ਜਾਨ ਬਚਾ ਲਈ। ਸਭ ਤੋਂ ਵੱਡਾ ਧੰਨਵਾਦ ਇਹਨਾਂ ਦਾ। ਇਹਨਾਂ ਦਾ ਕਿਵੇਂ ਆ ਬਾਈ, ਜਦੋਂ ਉਹ ਬੁਲਬੁਲ ਫਾਹਾ, ਮਤਲਬ ਕਿ ਉਹਨੂੰ ਫਾਹਾ ਹੀ ਆ ਗਿਆ ਸੀ ਨਾ, ਇਹਨਾਂ ਨੇ ਇੰਨਾ ਰੌਲਾ ਪਾਇਆ, ਅਸੀਂ ਅੰਦਰ ਬੈਠੇ ਸੀ, ਸੰਨੀ ਸੁੰਨੀ ਕਰਕੇ ਹਟਿਆ ਸੀ। ਜਿਵੇਂ ਤੁਸੀਂ ਦੇਖੋ, ਮੈਂ ਲੀੜਿਆਂ ਤੋਂ ਵੀ ਬਾਹਰ ਆਂਗਾ ਵੀਡੀਓ ਦੇ ਵਿੱਚ। ਇਹਨਾਂ ਨੇ ਆ ਬੈਠੀ ਆ ਬਾਈ ਹੁਣ ਆਹਾ। ਤੇ ਵੱਧ ਤੋਂ ਵੱਧ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਇਨਸਾਨੀਅਤ ਦੇ ਨਾਂ ਤੇ।